ਆਉਣ ਦੇ, ਆਉਣ ਦੇ, ਆਉਣ ਦੇ। ਉਹ ਮੇਰੇ ਹੁੰਦਿਆਂ ਸਾਹਿਬਾ ਹੂਰ ਨੂੰ ਨੀ ਭਾਬੀਏ, ਹੁੰਦਿਆਂ ਸਾਹਿਬਾ ਹੂਰ ਨੂੰ ਕਿਹੜਾ ਸਕੂਗਾ ਦੱਸ ਨੀ ਵਿਆਹ, ਮੈਨੂੰ ਕਰਨ ਸਲਾਮ ਫਿਰ।
ਸਾਹਿਬਾ ਮੰਗ ਚੰਦਰਾਂ ਦੀ ਮਿਰਜ਼ਿਆ, ਮੰਗ ਚੰਦਰਾਂ ਦੀ ਮਿਰਜ਼ਿਆ, ਵੇ ਉਹ ਕਿਵੇਂ ਖਾਣ ਦੀ ਧੀ, ਜਿਹਦੀ ਹੱਥ ਇੱਜ਼ਤ ਨੂੰ ਭਾਰਿਆ ਭਾਰਿਆ, ਤੇਰਾ ਖੂਨ ਜਾਣਗੇ ਪੀਵੇ।
ਜਾਣਦੇ, ਜਾਣਦੇ, ਜਾਣਦੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਦੇ ਹੋ Nirpakh Post. ਮੈਂ ਦਾਰਾ ਕਬੱਦੀ ਜੀ ਮੌਜੂਦ ਆ ਡੇਹਲੋਂ ਮਿਲਨ ਪੈਲਸ ਦੇ ਵਿੱਚ, ਜਿੱਥੇ ਕਿ ਇੱਥੇ ਪੰਜਾਬ ਦੇ ਬਹੁਤ ਹੀ ਫੇਮਸ ਸਿੰਗਰ ਜੱਸੀ ਸਾਇਆਂ ਵਾਲਾ ਜੀ, ਜਿਹੜੇ ਕਿ ਗੀਤਕਾਰ ਵੀ ਨੇ ਤੇ ਸੰਗੀਤਕਾਰ ਵੀ ਨੇ। ਅੱਜ ਉਹਨਾਂ ਦਾ ਜਿਹੜਾ ਗਾਣਾ ਉਹਦਾ ਇੱਥੇ ਸ਼ੂਟ ਹੋਇਆ। ਅਸੀਂ ਗੱਲ ਕਰਾਂਗੇ ਜੱਸੀ ਸਾਇਆਂ ਵਾਲੇ ਨਾਲ ਜੀ ਤੇ ਨਾਲ ਉਹਨਾਂ ਦੇ ਬੀਬਾ ਚੰਨੀ ਘੋਲੀਆ। ਗੱਲ ਕਰਾਂਗੇ ਜਿਹੜਾ ਅੱਜ ਉਹਨਾਂ ਦਾ ਗਾਣਾ ਇੱਥੇ ਜਿਹਦੀ ਵੀਡੀਓ ਬਣੀ ਆ, ਉਹ ਗਾਣੇ ਦਾ ਨਾਂ ਕੀ ਸੀ, ਕਿਹਨਾਂ ਨੇ ਲਿਖਿਆ ਸੀ ਤੇ ਕੀ ਗਾਣੇ ਦੇ ਬੋਲ ਨੇ ਤੇ ਕੌਣ ਉਹਨਾਂ ਦੇ ਸੰਗੀਤਕਾਰ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਜ ਤੁਸੀਂ ਡੇਹਲੋਂ ਦੇ ਵਿੱਚ ਪਹੁੰਚੇ ਹੋ, ਤੁਸੀਂ ਇੱਥੇ ਗਾਣੇ ਦੀ ਆਪਣੇ ਦਾ ਸ਼ੂਟ ਕੀਤਾ ਵਾ ਗਾਣਾ, ਕੀ ਗਾਣੇ ਦਾ ਨਾਂ ਸੀ ਤੇ ਕੀ ਕੌਣ ਉਹਦੇ ਸੰਗੀਤਕਾਰ ਸਨ ਤੇ ਕਿਹਨਾਂ ਨੇ ਲਿਖਿਆ ਸੀ ਗਾਣਾ?
ਮੈਂ ਜੱਸੀ ਸਾਇਆਂ ਵਾਲਾ ਜੀ, ਮੇਰੇ ਨਾਲ ਸਾਡੇ ਬੀਬਾ ਜੀ ਚੰਨੀ ਘੋਲੀਆ ਜੀ, ਇਹਨਾਂ ਨੇ ਗਾਇਆ ਮੇਰੇ ਨਾਲ ਅਤੇ ਲਿਖਿਆ ਸਾਡੇ ਬਹੁਤ ਹੀ ਸਤਿਕਾਰਯੋਗ ਭੰਗੂ ਫਲੇੜੇ ਵਾਲਾ ਜੀ ਨੇ। ਅਤੇ ਇੱਕ ਪਾਸਾ ਭੰਗੂ ਫਲੇੜੇ ਵਾਲਾ ਜੀ ਨੇ ਲਿਖਿਆ ਹੋਇਆ, ਇੱਕ ਪਾਸਾ ਉਸਤਾਦ ਅਮਰ ਸਿੰਘ ਚਮਕੀਲਾ ਜੀ ਉਹਨਾਂ ਨੇ ਲਿਖਿਆ ਹੋਇਆ। ਅਤੇ ਬਹੁਤ ਅੱਜ ਸਾਰੇ ਸੱਜਣ ਮਿੱਤਰ ਆਏ, ਰਣਜੀਤ ਮਣੀ ਜੀ ਆਏ, ਮਣਕਾ ਜੀ ਆਏ, ਹੋਰ ਸਾਰੇ ਸੱਜਣ ਮਿੱਤਰ, ਲੱਖਾ ਡੇਹਲੋਂ ਜੀ, ਚਰਨਜੀਤ ਰਾਮਪੁਰੀ ਜੀ ਅਤੇ ਸਾਡੇ ਸੁੱਖੀ ਭਾਜੀ, ਬੁੱਪਾ ਰਾਏ ਸਾਹਿਬ ਅਤੇ ਹੋਰ ਜਿੰਨੇ ਵੀ ਸੱਜਣ ਆਏ, ਬਿੱਕਰ ਚਾਪੜੇ ਵਾਲਾ, ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਅਤੇ ਗਾਣਾ ਸਾਡਾ ਦਾ ਨਾਂ ਹੈਗਾ ਮਿਰਜ਼ਾ, ਬਹੁਤ ਹੀ ਪਿਆਰਾ ਲਿਖਿਆ ਹੋਇਆ ਭੰਗੂ ਭਾਈ ਅਤੇ ਚਮਕੀਲਾ ਜੀ ਨੇ। ਮਨ ਕੀਤਾ ਵੀ ਇਹਨੂੰ ਰਿਕਾਰਡ ਕਰੀਏ।
ਕਿਹੋ ਜਿਹੇ ਹਾਲਾਤਾਂ ਨੂੰ ਲੈ ਕੇ ਗਾਣਾ ਬਣਿਆ ਹੋਇਆ ਜੀ ਇਹ?
ਇਹ ਜੀ ਲੋਕਾਂ ਨੇ ਮਿਰਜ਼ਾ ਬਹੁਤ ਗਾਇਆ ਪਹਿਲਾਂ, ਉਹ ਇੱਕੋ ਮਿਰਜ਼ਾ ਦਵੱਲੀ ਫਿਰਦੇ ਨੇਗੇ, ਉਹਦੀਆਂ ਪਤੀੜਾਂ ਪਵਾਈਆਂ ਪਈਆਂ ਨੇ।
ਹਾਂਜੀ ਹਾਂਜੀ। ਤੁਸੀਂ ਕੋਈ ਇਹਦੇ ਵਿੱਚ ਨਵੀਂ ਗੱਲ ਕੀਤੀ ਆ?
ਇਹ ਜੀ ਬਹੁਤ ਨਵੀਂ ਹੈ, ਜਦੋਂ ਤੁਸੀਂ ਸੁਣੋਗੇ ਇਸ ਗੀਤ ਨੂੰ। ਅਤੇ ਲਿਖਿਆ ਵੀ ਭੰਗੂ ਭਾਜੀ ਨੇ ਬਹੁਤ ਵੱਖਰੇ ਢੰਗ ਨਾਲ, ਚਮਕੀਲੇ ਨੇ ਤਾਂ ਲਿਖਿਆ ਹੋਇਆ ਸੀਗਾ, ਉਹਨਾਂ ਦਾ ਤਾਂ ਅਸੀਂ ਮੁਕਾਬਲਾ ਕਰ ਨਹੀਂ ਸਕਦੇ, ਪਰ ਭੰਗੂ ਭਾਜੀ ਨੇ ਵੀ ਉੱਦਾਂ ਹੀ ਬਰਾਬਰ ਹੀ ਉਹ ਇਸ ਗੀਤ ਨੂੰ ਲਿਖਿਆ। ਤਾਂ ਮੇਰਾ ਮਨ ਕੀਤਾ ਕਿ ਮੈਂ ਇਸ ਗੀਤ ਨੂੰ ਰਿਕਾਰਡ ਕਰਾਂ, ਕਿਉਂਕਿ ਇਸ ਰਿਦਮ ਦੇ ਵਿੱਚ ਵੀ ਜਿਹੜੀ ਰਿਦਮ ਅਸੀਂ ਰੱਖੀ ਆ, ਛੇਤੀ ਕਿਤੇ ਕੋਈ ਕਲਾਕਾਰ ਗਾਉਂਦਾ ਨਹੀਂ ਹੈਗਾ।
ਤੁਸੀਂ ਗੱਲ ਕੀਤੀ ਹੈ ਚਮਕੀਲੇ ਦੀ, ਚਮਕੀਲੇ ਨੂੰ ਦੁਨੀਆ ਤੋਂ ਗਏ ਨੂੰ ਕਾਫੀ ਸਮਾਂ ਹੋ ਚੁੱਕਿਆ, ਪਰ ਤੁਸੀਂ ਦੱਸਿਆ ਵੀ ਉਹਨਾਂ ਦਾ ਵੀ ਲਿਖਿਆ ਗੀਤ, ਇਹ ਤੁਹਾਨੂੰ ਕਿਵੇਂ ਮਿਲਿਆ ਫਿਰ ਗੀਤ?
ਇਹ ਉਹਨਾਂ ਦਾ YouTube 'ਤੇ ਪਾਇਆ ਹੋਇਆ ਸੀਗਾ, ਪਰ ਕਿਸੇ ਵੀ ਕਲਾਕਾਰ ਨੇ ਇਹਨੂੰ ਨਹੀਂ ਰਿਕਾਰਡ ਕੀਤਾ ਹੈਗਾ। ਹੋਰ ਜਿਹੜੇ ਉਹ ਗਾਣੇ ਸੀਗੇ ਉਹਨਾਂ ਦੇ, ਜਿਹੜੇ ਉਹ ਗਾ ਸਕਦੇ ਸੀ ਉਹ ਉਹਨਾਂ ਨੇ ਗਾ ਲਏ, ਪਰ ਇਹ ਨਹੀਂ ਗਾਇਆ ਹੈਗਾ। ਇਹ ਪਤਾ ਨਹੀਂ ਮੇਰੇ ਹਿੱਸੇ 'ਚ ਆਉਣਾ ਸੀਗਾ, ਅਸੀਂ ਇਹ ਗਾ ਤਾ। ਸਾਰੇ ਸੱਜਣਾ ਮਿੱਤਰਾਂ ਨਾਲ ਰਲ ਮਿਲ ਕੇ ਸੋਚਿਆ ਵੀ ਯਾਰ ਇਸ ਗੀਤ ਨੂੰ ਗਾਈਏ। ਭੰਗੂ ਭਾਈ ਨੂੰ ਪੁੱਛਿਆ, ਹੋਰ ਕਈ ਸੱਜਣ ਮਿੱਤਰ ਅਤੇ ਸ਼ਮਸ਼ੇਰ ਝੱਜੀ, ਉਹਨਾਂ ਨੂੰ ਪੁੱਛਿਆ, ਹੋਰ ਕਈ ਕਲਾਕਾਰਾਂ ਨੂੰ ਪੁੱਛਿਆ ਵੀ ਯਾਰ ਇਹ ਆਪਾਂ ਜੇ ਗਾ ਲਈਏ ਤਾਂ ਵਧੀਆ ਗੱਲ ਆ, ਅਤੇ ਸਾਰਿਆਂ ਦੀ ਰਾਏ ਲੈ ਕੇ ਇਹ ਗਾਣਾ ਕੀਤਾ।
ਜਿਵੇਂ ਕਿ ਗੱਲ ਕੀਤੀ ਹੈ ਤੁਸੀਂ ਚਮਕੀਲਾ ਜੀ ਦੀ, ਲੱਗਦਾ ਵੀ ਜਦੋਂ ਤੁਸੀਂ ਗੱਲ ਚਮਕੀਲੇ ਦੀ ਕੀਤੀ ਹੈ ਤਾਂ ਜਿਹੜੇ ਸਾਡੇ ਸਰੋਤੇ ਨੇ ਤਾਂ ਉਹ ਵੀ ਚਾਹਣਗੇ ਵੀ ਕਦੋਂ ਕਦੋਂ ਤੁਹਾਡਾ ਗਾਣਾ ਆਉਣਾ, ਵੀ ਅਸੀਂ ਜਲਦੀ ਉਹ ਗਾਣੇ ਨੂੰ ਦੇਖੀਏ, ਕਿਉਂਕਿ ਇਹਦੇ ਵਿੱਚ ਇੱਕ ਵੱਖਰੀ ਗੱਲ ਆ। ਕਦੋਂ ਗਾਣਾ ਆਉਣਾ ਤੁਹਾਡਾ ਇਹ?
ਇਹਦਾ ਪੋਸਟਰ ਅਸੀਂ 25 ਤਰੀਕ ਨੂੰ ਰਿਲੀਜ਼ ਕਰਾਂਗੇ ਜੀ। ਉਸ ਤੋਂ ਬਾਅਦ 2 ਤਰੀਕ ਨੂੰ ਇਹ ਗਾਣਾ ਰਿਲੀਜ਼ ਹੋ ਜਾਣਾ ਸ਼ਾਮ ਨੂੰ 5 ਵਜੇ, ਠੀਕ ਨਹੀਂ? ਸਾਰੇ ਸੱਜਣ ਮਿੱਤਰਾਂ ਨੇ ਦੇਖਣਾ, ਕਿਉਂਕਿ ਕਲਾਕਾਰ ਕਦੇ ਇੱਕ ਵੱਡਾ ਨਹੀਂ ਹੁੰਦਾ, ਕਲਾਕਾਰ ਸਰੋਤੇ ਨਾਲ ਵੱਡਾ ਹੁੰਦਾ ਹੈ। ਸਾਰੇ ਸਰੋਤੇ ਸਾਥ ਦੇਣਗੇ ਤਾਂ ਅਸੀਂ ਵੱਡੇ ਹਾਂ, ਨਹੀਂ ਕਲਾਕਾਰ ਕਲਾਕਾਰ ਕੌਣ ਹੁੰਦਾ? ਕਲਾਕਾਰ ਤਾਂ ਕੱਖ ਵੀ ਨਹੀਂ, ਇਹ ਆਮ ਇਨਸਾਨ ਹੈ। ਜੇ ਸਰੋਤੇ ਮੰਨਦੇ ਨੇ ਕਲਾਕਾਰ ਨੂੰ ਤਾਂ ਕਲਾਕਾਰ, ਨਹੀਂ ਕਲਾਕਾਰ ਥੋੜ੍ਹੀ ਕੋਈ।
ਸਾਡੇ ਵਿਚਕਾਰ ਮੌਜੂਦ ਆ ਗਾਇਕਾ ਚੰਨੀ ਘੋਲੀਆ ਵੀ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਕੀ ਤੁਹਾਡੇ ਗਾਣੇ ਦਾ ਨਾਮ ਆ ਜੀ, ਕਦੋਂ ਆਉਣਾ ਗਾਣਾ?
ਹਾਂਜੀ, ਉਹ 2 ਤਰੀਕ ਨੂੰ ਆ ਰਿਹਾ ਜੀ ਔਰ Song ਦਾ ਨਾਮ ਹੈ ਮਿਰਜ਼ਾ।
ਜਿਵੇਂ ਕਿ ਜੱਸੀ ਸਾਹਿਬ ਵਾਲੇ ਨੇ ਗੱਲ ਕੀਤੀ ਹੈ ਵੀ ਜਿਹੜਾ ਗਾਣਾ 2 ਤਰੀਕ ਨੂੰ ਰਿਲੀਜ਼ ਹੋਇਆ, ਇੱਕ ਵੱਖਰੀ ਕਿਸਮ ਦਾ ਮਿਰਜ਼ਾ ਜਿਹੜਾ ਇਹਨਾਂ ਨੇ ਗਾਇਆ ਵਾ, ਜਿਹੜਾ ਦੱਸਿਆ ਇਹਨਾਂ ਨੇ ਵੀ ਹੁਣ ਤੱਕ ਕਿਸੇ ਨੇ ਵੀ ਇਸ ਤਰ੍ਹਾਂ ਦਾ ਨਹੀਂ ਗਾਇਆ, ਨਾ ਕਿਸੇ ਨੇ ਲਿਖਿਆ। ਦੇਖਦੇ ਹਾਂ ਹੁਣ ਵੀ 2 ਤਰੀਕ ਨੂੰ। ਸਾਡੇ ਵਿੱਚ ਉਹ ਗੀਤਕਾਰ ਮੌਜੂਦ ਨੇ ਜਿਨ੍ਹਾਂ ਨੇ ਇਹ ਮਿਰਜ਼ਾ ਜਿਹੜਾ ਗਾਣਾ ਅੱਜ ਇੱਥੇ ਸ਼ੂਟ ਕੀਤਾ ਗਿਆ ਲਿਖਿਆ, ਭੰਗੂ ਫਲੇੜੇ ਵਾਲੇ ਬਾਈ ਜੀ ਸਾਡੇ ਵਿੱਚ ਮੌਜੂਦ ਨੇ, ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਨਿਰਪੱਖ ਧੰਨਵਾਦ ਕਰਦਾ ਜੀ ਔਰ ਸਾਰੀ ਆਡੀਅੰਸ ਜਿੰਨੀ ਵੀ ਤੁਹਾਡੇ ਨਾਲ ਜੁੜੀ ਹੈ, ਸਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਤੁਸੀਂ ਹਾਂਜੀ, ਜਿਵੇਂ ਕਿ ਜੱਸੀ ਗਾਇਕ ਜੱਸੀ ਨੇ ਦੱਸਿਆ ਵੀ ਤੁਹਾਡਾ ਗਾਣਾ ਲਿਖਿਆ, ਕਿਵੇਂ ਕਿਹੋ ਜਿਹਾ ਗਾਣਾ ਤੇ ਕਿਵੇਂ ਤੁਸੀਂ ਸੋਚਿਆ ਇਸ ਨੂੰ ਲਿਖਣ ਬਾਰੇ?
ਬਾਈ ਜੀ, ਇਹ ਗਾਣੇ ਦਾ ਨਾਂ ਹੈਗਾ ਮਿਰਜ਼ਾ। ਇਹ ਸਾਡੇ ਲੈਜੈਂਡ ਕਲਾਕਾਰ ਸਵਰਗੀ ਅਮਰ ਸਿੰਘ ਚਮਕੀਲਾ ਜੀ ਦਾ ਗਾਣਾ ਹੈਗਾ। ਉਹ ਹੋਰ ਢੰਗ ਨਾਲ ਸੀਗਾ। ਇਹਦੀ ਜਿਹੜੀ ਮੁੰਡੇ ਵਾਲੇ ਬੋਲ ਨੇਗੇ ਉਹ ਅਮਰ ਸਿੰਘ ਚਮਕੀਲਾ ਜੀ ਦੇ ਲਿਖੇ ਹੋਏ ਨੇ ਔਰ ਜੱਸੀ ਬਾਈ ਜੀ ਨੇ ਮੇਰੇ ਨਾਲ ਰਾਏ ਕਰਕੇ ਕਹਿੰਦਾ ਵੀ ਆਪਾਂ ਇਹ ਗੀਤ ਨੂੰ ਇੱਦਾਂ ਕਰ ਲਈ, ਜਿਹੜੇ ਕੁੜੀ ਵਾਲੇ ਬੋਲ ਨੇ ਉਹ ਗੀਤ ਦੇ ਬੋਲ ਮੈਂ ਲਿਖੇ, ਪਰ ਚਮਕੀਲਾ ਜੀ ਨਾਲ ਮੁਕਾਬਲਾ ਕਰਨਾ ਬੜਾ ਸੋਚ ਹੁੰਦੀ ਵਾ, ਦਿਖਾਉਣ ਵਾਲੀ ਗੱਲ ਆ। ਪਰ ਫਿਰ ਵੀ ਕਾਫੀ ਜੱਦੋ ਜਹਿਦ ਤੋਂ ਬਾਅਦ ਕਾਫੀ ਅਸੀਂ ਲਿਖੇ ਇਹਦੇ ਅੰਤਰੇ, ਉਹਨਾਂ 20-25 ਅੰਤਰਿਆਂ ਦੇ ਵਿੱਚੋਂ ਤੇ 6-7 ਅੰਤਰੇ ਅਸੀਂ ਚਮਕੀਲਾ ਜੀ ਦੇ ਨਾਲ ਜੋ ਢੁੱਕਦੇ ਸੀਗੇ ਉਹ ਲਿਖੇ ਜੀ। ਮੇਰੇ ਬੜੀ ਬੜੀ ਮਾਣ ਵਾਲੀ ਗੱਲ ਹੈ ਕਿ ਜੱਸੀ ਸਾਇਆਂ ਵਾਲਾ ਚੰਨੀ ਘੋਲੀਆ ਨੇ ਇਹਨੂੰ ਆਵਾਜ਼ ਦਿੱਤੀ, ਇਹਨਾਂ ਨੇ ਆਪਣਾ ਮਿਊਜ਼ਿਕ ਕੀਤਾ ਅਤੇ ਚਮਕੀਲਾ ਜੀ ਦੀ ਲਿਖਤ ਦੇ ਨਾਲ ਮੇਰੇ ਜਿਹੜੇ ਸ਼ਬਦ ਨੇ ਜੁੜੇ ਨੇ। ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਔਰ ਮੈਨੂੰ ਉਮੀਦ ਹੈ ਵੀ ਸਾਡੇ ਮਿਰਜ਼ਾ ਗੀਤ ਨੂੰ ਜੋ 2 ਤਰੀਕ ਨੂੰ ਰਿਲੀਜ਼ ਹੋਣ ਜਾ ਰਿਹਾ, ਉਹਨੂੰ ਸਰੋਤੇ ਬਹੁਤ ਮਾਣ ਦੇਣਗੇ, ਕਿਉਂਕਿ ਸਾਡੇ ਲਈ ਅਸੀਂ ਉਹਨਾਂ ਦੀ ਸੋਚ 'ਤੇ ਖਰਾ ਉਤਰਨ ਦੀ ਕੋਸ਼ਿਸ਼ ਕੀਤੀ ਹੈ।
ਸਾਡੇ ਵਿਚਕਾਰ ਮੌਜੂਦ ਨੇ ਪੰਜਾਬ ਦੇ ਉਹ ਫੇਮਸ ਸਿੰਗਰ, ਪੰਜਾਬ ਦੀ ਉਹ ਬੁਲੰਦ ਆਵਾਜ਼ ਰਣਜੀਤ ਮਣੀ ਜੀ, ਜਿਹੜੇ ਉਹ ਵੀ ਅੱਜ ਜੱਸੀ ਸਾਇਆਂ ਵਾਲੇ ਦੇ ਜਿਹੜੇ ਸ਼ੂਟ 'ਤੇ ਸਪੈਸ਼ਲ ਤੌਰ 'ਤੇ ਇੱਥੇ ਪਹੁੰਚੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਾਂਗੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਠੀਕ ਠਾਕ ਹੋ?
ਹਾਂਜੀ ਹਾਂਜੀ, ਤੁਸੀਂ ਵੀ ਅੱਜ ਇੱਥੇ ਸਪੈਸ਼ਲ ਤੌਰ 'ਤੇ ਪਹੁੰਚੋ, ਜੱਸੀ ਸਾਇਆਂ ਵਾਲੇ ਦਾ ਜਿਹੜਾ ਗਾਣਾ ਅੱਜ ਉਹਦੀ ਵੀਡੀਓ ਬਣ ਰਹੀ ਸੀ, ਕਿਵੇਂ ਲੱਗ ਰਿਹਾ ਤੁਹਾਨੂੰ ਗਾਣਾ, ਕਿਹੋ ਜਿਹਾ ਗਾਣਾ ਸੀ?
ਹਾਂਜੀ ਜੀ, ਬਿਲਕੁਲ ਬਹੁਤ ਹੀ ਅੱਛਾ ਗਾਣਾ ਹੈ ਮਿਰਜ਼ਾ।
ਮਿਰਜ਼ਾ ਗਾਉਣਾ ਖਾਲਾ ਜੀ ਦਾ ਵਾੜਾ ਨਹੀਂ।
ਰਾਈਟ।
ਮਾਨ ਸਾਹਿਬ ਕਹਿੰਦੇ ਹੁੰਦੇ ਸੀ, ਕਹਿੰਦੇ ਜਿਹਨੇ ਮਾਂ ਦਾ ਦੁੱਧ ਢੁੱਡਾਂ ਮਾਰ ਕੇ ਚੁੰਘਿਆ ਉਹੀ ਬੰਦਾ ਕਲਾਕਾਰ ਮਿਰਜ਼ਾ ਗਾ ਸਕਦਾ। ਵਾਕਈ ਕਈ ਵਾਰੀ ਮੈਂ ਵੀ ਕਹਿੰਦਾ ਸਟੇਜ ਤੇ, ਮਿਰਜ਼ਾ ਮਰ ਗਿਆ ਪਰ ਵਕਤ ਕਲਾਕਾਰ ਨੇ ਪਾ ਗਿਆ।
ਠੀਕ ਹੈ ਜੀ।
ਕਿਉਂਕਿ ਗਾਉਣਾ ਬੜਾ ਔਖਾ ਹੈ।
ਹਾਂਜੀ।
ਸੋ ਸਭ ਤੋਂ ਪਹਿਲਾਂ ਖੁਸ਼ੀ ਦੀ ਗੱਲ ਇਹ ਹੈ ਕਿ ਮੇਰੇ ਉਸਤਾਦ ਜੀ ਅਮਰ ਸਿੰਘ ਚਮਕੀਲਾ ਜੀ ਦਾ ਇਹ ਜਿਹੜਾ ਗਾਣਾ ਲਿਖਿਆ ਹੈ।
ਰਾਈਟ, ਹਾਂਜੀ ਹਾਂਜੀ।
ਤੇ ਜਿਹੜੇ ਜਿਹੜੇ ਲੇਡੀ ਵਾਲੇ, ਕੁੜੀ ਵਾਲੇ ਬੋਲ ਆ ਜਾਣੀ ਉਹ ਲਿਖੇ ਆ ਸਾਡੇ ਭੰਗੂ ਫਲੇੜੇ ਵਾਲਾ ਜੀ, ਬਹੁਤ ਅੱਛੇ ਰਾਈਟਰ, ਔਰ ਗਾਇਆ ਤੇ ਕਿਆ ਬਾਤ ਜੱਸੀ ਜੀ ਨੇ ਧੰਨ ਧੰਨ ਕਰਾਈ ਹੈ।
ਹਾਂਜੀ ਹਾਂਜੀ। ਠੀਕ ਹੈ।
ਤੇ ਮਿਰਜ਼ਾ ਗਾਣਾ ਬੜਾ ਔਖਾ ਹੈ, ਪਰ ਜੱਸੀ ਨੇ ਪੂਰਾ ਨਿਭਾਇਆ।
ਹਾਂਜੀ ਹਾਂਜੀ।
ਮੈਂ ਸੁਣਿਆ ਗਾਣਾ, ਆਡੀਓ ਸੁਣੀ ਇਹਦੀ, ਮੈਨੂੰ ਬੜਾ ਪਿਆਰਾ ਲੱਗਾ।
ਠੀਕ ਹੈ।
ਕੁੜੀ ਨੇ ਨਾਲ ਬਹੁਤ ਸਾਥ ਦਿੱਤਾ ਹੈ ਤੇ ਮੈਨੂੰ ਬਹੁਤ ਅੱਛਾ ਲੱਗਾ ਗਾਣਾ।
ਠੀਕ ਹੈ ਜੀ। ਠੀਕ। ਗੱਲ ਕਰਾਂਗੇ ਪੰਜਾਬ ਦੇ ਫੇਮਸ ਉਹ ਸਿੰਗਰ ਮੁਖਤਿਆਰ ਮਣਕਾ ਜੀ, ਉਹ ਵੀ ਅੱਜ ਜੱਸੀ ਸਾਇਆਂ ਵਾਲੇ ਦੇ ਜਿਹੜਾ ਇੱਥੇ ਸ਼ੂਟ ਹੋ ਰਿਹਾ ਉੱਥੇ ਪਹੁੰਚੇ ਨੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਕਿਵੇਂ ਅੱਜ ਜੱਸੀ ਸਾਇਆਂ ਵਾਲਾ ਦਾ ਇੱਥੇ ਗਾਣਾ ਸ਼ੂਟ ਹੋਇਆ, ਕਿਵੇਂ ਲੱਗ ਰਿਹਾ, ਕਿਵੇਂ ਲੱਗਿਆ ਤੁਹਾਨੂੰ ਗਾਣਾ?
ਗਾਣਾ ਬਹੁਤ ਵਧੀਆ, ਬਹੁਤ ਵਧੀਆ ਨਿਭਾਇਆ ਮੁੰਡੇ ਨੇ ਔਰ ਕੁੜੀ ਨੇ ਵੀ ਬਹੁਤ ਵਧੀਆ ਸਾਥ ਦਿੱਤਾ। ਔਰ ਜਿਵੇਂ ਮਣੀ ਭਾਜੀ ਕਹਿ ਰਹੇ ਸੀਗੇ ਕਿ ਮਿਰਜ਼ਾ ਗਾਉਣਾ ਹਰ ਇੱਕ ਦੇ ਵੱਸ ਦੀ ਗੱਲ ਨਹੀਂ ਹੁੰਦੀ, ਕਿ ਮਿਰਜ਼ਾ ਗਾਉਣ ਲੱਗਿਆਂ ਜਿਹੜੀਆਂ ਢਿੱਡ ਦੀਆਂ ਅੰਦਰਾਂ ਨਾ ਐ ਮੁੱਠੀ 'ਚ ਇਕੱਠੀਆਂ ਹੋ ਜਾਂਦੀਆਂ।
ਹਾਂਜੀ। ਹਾਂਜੀ ਹਾਂਜੀ।
ਅਤੇ ਬਾਕੀ ਇਹ ਵੀ ਇਹਨਾਂ ਗਾਇਆ ਵੀ ਬਹੁਤ ਵਧੀਆ ਆ। ਅਤੇ ਸਵਰਗੀ ਅਮਰ ਸਿੰਘ ਚਮਕੀਲਾ ਜੀ ਹੁਣਾਂ ਨੇ ਬਹੁਤ ਵਧੀਆ ਲਿਖਿਆ ਸੀਗਾ ਔਰ ਉਹਨੂੰ ਹੋਰ ਚਾਰ ਚੰਦ ਨਾਲ ਲਗਾ ਦਿੱਤੇ ਨੇ ਭੰਗੂ ਫਲੇੜੇ ਵਾਲਾ ਜੀ ਨੇ। ਬਹੁਤ ਵਧੀਆ ਨਿਭਾਇਆ ਦੋਨਾਂ ਨੇ ਔਰ ਚਮਕੀਲਾ ਜੀ ਦਾ ਤਾਂ ਕਹਿਣਾ ਕੀ ਆ। ਅਤੇ ਚਲੋ ਅੱਜ ਜਿਵੇਂ ਸਿਆਣਿਆਂ ਦੀ ਕਹਾਵਤ ਆ ਕਿ ਲੱਕੜੀ ਸੰਗ ਲੋਹਾ ਵੀ ਤਰ ਜਾਂਦਾ।
Right right.
ਅਤੇ ਅੱਜ ਮੇਰੇ ਹਿਸਾਬ ਨਾਲ ਵੀ ਭੰਗੂ ਫਲੇੜੇ ਵਾਲਾ ਜੀ ਨੂੰ ਵੀ ਬੜੀ ਖੁਸ਼ੀ ਮਹਿਸੂਸ ਹੁੰਦੀ ਹੋਣੀ ਹੈ, ਮਾਣ ਮਹਿਸੂਸ ਹੁੰਦਾ ਹੋਊਗਾ ਕਿ ਉਸ ਮਹਾਨ ਗਾਇਕ ਦੇ ਨਾਲ ਅੱਜ ਉਹਨਾਂ ਦਾ ਨਾਂ ਵੀ ਜੋੜਿਆ ਗਿਆ ਆ, ਚਾਹੇ ਇੱਕ ਐਜ਼ ਏ ਗੀਤਕਾਰ ਦੇ ਤੌਰ 'ਤੇ ਜੋੜਿਆ ਗਿਆ। ਇਸ ਗੱਲ ਦੀ ਉਹਨਾਂ ਨੂੰ ਵੀ ਬਹੁਤ ਖੁਸ਼ੀ ਹੋਊਗੀ, ਬਹੁਤ ਜ਼ਿਆਦਾ ਮਾਣ ਹੋਊਗਾ।
ਠੀਕ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਪੰਜਾਬੀ ਲੋਕ ਗਾਇਕ ਜਗਪਾਲ ਸ਼ੇਰਾ। ਪਿਆਰ ਭਰੀ ਸਾਰਿਆਂ ਨੂੰ ਬਹੁਤ ਬਹੁਤ ਨਮਸਕਾਰ ਹੈ ਜੀ। ਅੱਜ ਅਸੀਂ ਗਾਣੇ ਸ਼ੂਟ ਦੇ ਉੱਤੇ ਆਏ ਸੀਗੇ। ਸਾਡਾ ਬੜਾ ਹੀ ਪਿਆਰਾ ਵੀਰ ਆ, ਸੰਗੀਤਕਾਰ, ਮਿਊਜ਼ਿਕ ਡਾਇਰੈਕਟਰ, ਕੰਪੋਜ਼ਰ, ਕਿਹੜੀ ਕਿਹੜੀ ਸਿਫਤ ਕਰਾਂ, ਜੱਸੀ ਸਾਇਆਂ ਵਾਲਾ। ਉਹਦਾ ਅੱਜ ਗਾਣੇ ਦੇ ਸ਼ੂਟ ਦੇ ਉੱਤੇ ਆਏ ਸੀਗੇ ਅਸੀਂ ਡੇਹਲੋਂ ਮਿਲਨ ਪੈਲਸ ਦੇ ਵਿੱਚ, ਮਿਰਜ਼ਾ ਗੀਤ ਨੂੰ, ਜਿਹਨੂੰ ਲਿਖਿਆ ਵਾਕਮਾਲ ਸਾਡੇ ਬਾਈ ਭੰਗੂ ਫਲੇੜੇ ਵਾਲੇ ਨੇ ਔਰ ਉਸਤਾਦ ਜੀ ਜਨਾਬ ਸ੍ਰੀ ਅਮਰ ਸਿੰਘ ਚਮਕੀਲਾ ਜੀ ਦਾ ਲਿਖਿਆ, ਕਿਉਂਕਿ ਅਮਰ ਸਿੰਘ ਚਮਕੀਲਾ ਜੀ ਦੇ ਕਲਮ ਨਾਲ ਜੁਆਇਨ ਹੋਣਾ ਵੀ ਬਹੁਤ ਵੱਡੀ ਗੱਲ ਆ। ਤੇ ਉਹਨਾਂ ਨੇ ਇੱਕ ਮਿਰਜ਼ਾ ਡਿਊਟ ਮਾਰਕੀਟ ਨੂੰ ਪੇਸ਼ ਕਰ ਰਿਹਾ, ਜਿਹੜਾ ਕਿ 2 ਮਾਰਚ ਨੂੰ ਰਿਲੀਜ਼ ਹੋਊਗਾ। ਬਹੁਤ ਵਧੀਆ ਮਿਊਜ਼ਿਕ ਆ ਗਾਣੇ ਦਾ ਔਰ ਬਹੁਤ ਅੱਛਾ ਲੱਗਿਆ ਸੁਣ ਕੇ ਤੇ ਬਾਰ-ਬਾਰ ਸੁਣਨ ਨੂੰ ਜੀ ਕਰਦਾ ਗਾਣੇ ਨੂੰ। ਗਾਣਾ ਜਦੋਂ ਆ ਗਿਆ ਮਾਰਕੀਟ ਵਿੱਚ ਨੂੰ ਸੁਣਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸੋਹਣੇ ਸੋਹਣੇ ਕਮੈਂਟ ਕਰਿਓ।
ਕਰਨ ਸਲਾਮ।